ਇਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਵੀਡੀਓ ਕਿਸੇ ਰੈਸਟੋਰੈਂਟ ਦੀ ਨਹੀਂ ਹੈ, ਬੱਸ ਸਟੈਂਡ ਦੀ ਆ। ਬਹੁਤ ਸੋਹਣਾ ਬੱਸ ਸਟੈਂਡ ਬਣਾਇਆ। ਤਾਂ ਇਹ ਜਦੋਂ ਆਪਾਂ ਸੁਨਾਮ ਤੋਂ ਪਾਤੜਾਂ ਵੱਲ ਨੂੰ ਜਾਈਏ, ਸੰਗਰੂਰ ਤੋਂ ਲਗਾ ਲਓ, ਤਾਂ ਇਹ ਰਸਤੇ 'ਚ ਪੈਂਦਾ ਪਿੰਡ। ਇਸ ਪਿੰਡ ਦਾ ਨਾਮ ਦੱਸ ਦਿੰਨੇ ਆ, ਤੁਰਬੰਜਾਰਾ। ਤੁਰਬੰਜਾਰਾ ਪਿੰਡ ਆ। ਸਰਪੰਚ ਸਾਹਿਬ ਦਾ ਨਾਮ ਲਿਖਿਆ ਆ ਹਰਪ੍ਰੀਤ ਸਿੰਘ। ਬੱਸ ਸਟੈਂਡ ਸਮੂਹ ਪੰਚਾਇਤ ਨੇ ਰਲ ਮਿਲ ਕੇ ਬਣਾਇਆ। ਬਹੁਤ ਸੋਹਣਾ ਬੱਸ ਸਟੈਂਡ ਹੈ। ਸਾਡੀ ਇੱਥੇ ਨਜ਼ਰ ਪਈ ਤਾਂ ਅਸੀਂ ਇੱਥੇ ਖੜ ਗਏ। ਮੈਂ ਕਿਹਾ ਚਲੋ ਪਹਿਲਾਂ ਵੀਡੀਓ ਕਵਰ ਕਰ ਲਈਏ। ਆਹ ਦੇਖੋ ਜੀ ਬੱਸ ਸਟੈਂਡ, ਤਾਂ ਇੰਨਾ ਸਾਫ਼ ਸੁਥਰਾ ਬੱਸ ਸਟੈਂਡ ਆ ਕਿ ਦੇਖੋ ਜੀ, ਜਿਹੜਾ ਬੈਠਣ ਨੂੰ ਥਾਂ ਬੜਾ ਵਧੀਆ ਬਣਿਆ, ਸਾਫ਼ ਸੁਥਰਾ ਆ, ਕੋਈ ਉਹ ਨਹੀਂ ਆ। ਅੰਦਰੋਂ ਵੀ ਜਾਓਗੇ ਤਾਂ ਤੁਹਾਨੂੰ ਠੰਡਾ ਮਹਿਸੂਸ ਹੋਊਗਾ। ਇੱਥੇ ਹੱਥ ਧੋਣ ਵਾਸਤੇ ਵੀ ਆ, ਗੱਠੜੀ ਘਰ ਵੀ ਵੱਖਰਾ ਬਣਾਇਆ ਆ, ਤਾਂ ਠੰਡੇ ਪਾਣੀ ਪੀਣ ਨੂੰ ਵੀ ਬੜਾ ਵਧੀਆ ਪ੍ਰਬੰਧ ਕੀਤਾ ਇੱਥੇ। ਤਾਂ ਜਿਹੜਾ ਮੇਰਾ ਬਾਈ ਇਹ ਲਾਗੇ ਛਾਗੇ ਪਿੰਡ ਦਾ ਹੈਗਾ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਕਿ ਬੜੀ ਵਧੀਆ ਗੱਲ ਆ। ਬਹੁਤ ਵਧੀਆ ਬੱਸ ਸਟੈਂਡ ਲੱਗਿਆ ਦੇਖਣ 'ਚ। ਧੰਨਵਾਦ।